ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ indian style macaroni pasta ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਬਹੁਤ ਹੀ ਟੇਸਟੀ ਪਾਸਤਾ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਬਣਿਆ ਹੋਇਆ ਪਾਸਤਾ ਸਭ ਨੂੰ ਬਹੁਤ ਪਸੰਦ ਆਏਗਾ ਜੀ। ਮੈਕਰੋਨੀ ਪਾਸਤਾ ਬਣਾਉਣ ਦੇ ਲਈ ਮੈਂ ਇੱਕ ਪਤੀਲਾ ਲਿਆ ਹੈ। ਇਸ ਦੇ ਵਿੱਚ ਆਪਾਂ ਪਾਣੀ ਲਵਾਂਗੇ। ਪਾਣੀ ਆਪਾਂ ਉਨਾ ਕੁ ਲਵਾਂਗੇ ਜੀ ਜਿੰਨੇ ਕੁ ਪਾਣੀ ਦੇ ਵਿੱਚ ਮੈਕਰੋਨੀ ਪਾਸਤਾ ਚੰਗੀ ਤਰ੍ਹਾਂ ਬੋਇਲ ਹੋ ਸਕੇ। ਅੱਧਾ ਚਮਚ ਨਮਕ ਪਾਵਾਂਗੇ ਆਪਾਂ। ਸ਼ੁਰੂ ਦੇ ਵਿੱਚ ਹੀ ਨਮਕ ਪਾਉਣ ਦੇ ਨਾਲ ਮੈਕਰੋਨੀ ਪਾਸਤੇ ਦੇ ਵਿੱਚ ਨਮਕ ਚੰਗੀ ਤਰ੍ਹਾਂ ਰਚ ਜਾਏਗਾ ਤੇ ਮੈਕਰੋਨੀ ਪਾਸਤਾ ਫਿੱਕਾ ਨਹੀਂ ਲੱਗੇਗਾ। ਇੱਕ ਚਮਚ ਰਿਫਾਈਂਡ ਆਇਲ ਪਾਵਾਂਗੇ। ਰਿਫਾਈਂਡ ਆਇਲ ਪਾਉਣ ਦੇ ਨਾਲ ਪਾਸਤਾ ਚਿਪਕੇਗਾ ਨਹੀਂ। ਇੱਕ ਉਬਾਲ ਆਉਣ ਦਿਆਂਗੇ। ਚੰਗੀ ਤਰ੍ਹਾਂ ਉਬਾਲ ਆਉਣ ਤੇ ਇਸ ਦੇ ਵਿੱਚ ਪਾਸਤਾ ਐਡ ਕਰਾਂਗੇ। ਇੱਥੇ ਮੈਂ ਵੱਡੇ ਸਾਈਜ਼ ਦੀ ਇੱਕ ਕੌਲੀ ਮੈਕਰੋਨੀ ਪਾਸਤਾ ਲਿਆ ਹੈ। ਮੈਕਰੋਨੀ ਪਾਸਤਾ ਆਪਾਂ ਕੋਈ ਵੀ ਸ਼ੇਪ ਦਾ ਲੈ ਸਕਦੇ ਹਾਂ, ਇਹ ਅਲੱਗ-ਅਲੱਗ ਸ਼ੇਪ ਵਿੱਚ ਮਿਲ ਜਾਂਦਾ ਹੈ, ਪਰ ਆਪਾਂ ਇਸ ਸ਼ੇਪ ਦਾ ਪਾਸਤਾ ਲਿਆ ਹੈ। ਟੇਸਟ ਸਭ ਦਾ ਇੱਕੋ ਜਿਹਾ ਹੀ ਹੁੰਦਾ, ਬਸ ਸ਼ੇਪ ਥੋੜ੍ਹੀ ਅਲੱਗ ਹੁੰਦੀ ਹੈ। ਤੇ ਹੁਣ ਆਪਾਂ ਪਾਸਤਾ ਐਡ ਕਰਾਂਗੇ। ਪਾਸਤੇ ਨੂੰ ਬੋਇਲ ਕਰ ਲਵਾਂਗੇ। ਵਿੱਚ ਵਿੱਚ ਦੀ ਮੈਕਰੋਨੀ ਪਾਸਤੇ ਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਚਿਪਕੇ ਨਾ। ਆਪਾਂ ਮੈਕਰੋਨੀ ਪਾਸਤਾ ਨੂੰ ਜ਼ਿਆਦਾ ਨਹੀਂ ਪਕਾਵਾਂਗੇ ਜੀ, ਅੱਸੀ ਪਰਸੈਂਟ ਤੱਕ ਹੀ ਪਕਾਵਾਂਗੇ, ਨਹੀਂ ਤੇ ਇਹ ਘੁਲ ਜਾਏਗਾ। ਤੇ ਬਾਕੀ ਆਪਾਂ ਇਸ ਨੂੰ ਸਬਜ਼ੀਆਂ ਦੇ ਵਿੱਚ ਵੀ ਪਕਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਤੇ ਹੁਣ ਆਪਾਂ ਮੈਕਰੋਨੀ ਪਾਸਤਾ ਵੇਖ ਲੈਂਦੇ ਹਾਂ। ਮੈਕਰੋਨੀ ਪਾਸਤਾ ਕੁਛ ਇਸ ਤਰੀਕੇ ਦਾ ਹੋ ਚੁੱਕਿਆ, ਜਿਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ ਉਸ ਤਰੀਕੇ ਦਾ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਮੈਕਰੋਨੀ ਪਾਸਤੇ ਨੂੰ ਛਾਣ ਲਵਾਂਗੇ। ਇੱਥੇ ਮੈਂ ਇੱਕ ਛਾਨਣੀ ਲਈ ਹੈ, ਉਸ ਦੇ ਵਿੱਚ ਮੈਕਰੋਨੀ ਪਾਸਤੇ ਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ।
ਹੁਣ ਮੈਕਰੋਨੀ ਪਾਸਤਾ ਗਰਮ ਹੈ, ਇਸ ਦਾ ਕੁਕਿੰਗ ਪ੍ਰੋਸੈਸ ਰੁਕ ਜਾਵੇ ਇਸ ਲਈ ਪਾਸਤੇ ਉੱਪਰ ਆਪਾਂ ਠੰਡਾ ਪਾਣੀ ਪਾਵਾਂਗੇ। ਤੇ ਹੁਣ ਆਪਾਂ ਪਾਸਤੇ ਉੱਪਰ ਦੋ ਚਮਚ ਰਿਫਾਈਨਡ ਆਇਲ ਪਾਵਾਂਗੇ ਤਾਂ ਕਿ ਪਾਸਤਾ ਚਿਪਕੇ ਨਾ। ਇਸ ਦੇ ਨਾਲ ਮੈਕਰੋਨੀ ਪਾਸਤਾ ਚਿਪਕੇਗਾ ਨਹੀਂ, ਅਲੱਗ-ਅਲੱਗ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਮੈਕਰੋਨੀ ਪਾਸਤੇ ਨੂੰ ਪਕਾ ਲਵਾਂਗੇ। ਉਸ ਦੇ ਲਈ ਮੈਂ ਇੱਕ ਕੜਾਹੀ ਲਈ ਹੈ। ਕੜਾਹੀ ਦੇ ਵਿੱਚ ਇੱਕ ਚਮਚ ਤੇਲ ਪਾਵਾਂਗੇ। ਵੈਸੇ ਤਾਂ ਆਪਾਂ ਪਾਸਤੇ ਨੂੰ ਇਕੱਲੇ ਤੇਲ ਜਾਂ ਘਿਓ ਵਿੱਚ ਵੀ ਬਣਾ ਸਕਦੇ ਸੀ ਜੀ, ਪਰ ਆਪਾਂ ਇਸ ਨੂੰ ਇੰਡੀਅਨ ਸਟਾਈਲ ਬਣਾ ਰਹੇ ਹਾਂ। ਇਸ ਦੇ ਲਈ ਆਪਾਂ ਇੱਕ ਚਮਚ ਵਾਈਟ ਬਟਰ ਐਡ ਕਰਾਂਗੇ। ਵਾਈਟ ਬਟਰ ਪਾਉਣ ਦੇ ਨਾਲ ਪਾਸਤਾ ਰਿਚ ਤੇ ਕਰੀਮੀ ਬਣ ਕੇ ਤਿਆਰ ਹੋਏਗਾ। ਤੇ ਹੁਣ ਆਪਾਂ ਇੱਕ ਚਮਚ ਕੱਦੂਕਸ ਕੀਤੀ ਹੋਈ ਲਸਣ ਪਾਵਾਂਗੇ। ਲਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਬਟਰ ਦੇ ਵਿੱਚ। ਕੱਦੂਕਸ ਕੀਤੀ ਹੋਈ ਅਦਰਕ ਪਾਵਾਂਗੇ। ਅਦਰਕ ਨੂੰ ਵੀ ਮਿਕਸ ਕਰ ਲਵਾਂਗੇ ਬਟਰ ਦੇ ਵਿੱਚ। ਜੇ ਆਪਾਂ ਅਦਰਕ ਲਸਣ ਨੂੰ ਪਾਵਾਂਗੇ ਤਾਂ ਹੋਰ ਵੀ ਵਧੀਆ ਟੇਸਟ ਆਏਗਾ ਜੀ, ਇਸ ਲਈ ਆਪਾਂ ਅਦਰਕ ਲਸਣ ਨੂੰ ਸਕਿਪ ਨਹੀਂ ਕਰਾਂਗੇ। ਇੱਕ ਹਰੀ ਮਿਰਚ ਪਾਵਾਂਗੇ। ਮਿਰਚ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ ਜੀ। ਮੈਕਰੋਨੀ ਪਾਸਤੇ ਦੇ ਵਿੱਚ ਲਸਣ ਅਦਰਕ ਪਾਉਣ ਦੇ ਨਾਲ ਟੇਸਟ ਹੋਰ ਵੀ ਵਧੀਆ ਆਏਗਾ ਜੀ। ਇੱਕ ਵੱਡੇ ਆਕਾਰ ਦਾ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਇਸ ਨੂੰ ਮੈਂ ਬਹੁਤ ਹੀ ਬਰੀਕ ਕੱਟ ਲਿਆ ਸੀ। ਪਿਆਜ਼ ਨੂੰ ਵੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਕਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਪਿਆਜ਼ ਗੋਲਡਨ ਬਰਾਊਨ ਹੋ ਚੁੱਕਿਆ ਹੈ ਤੇ ਹੁਣ ਆਪਾਂ ਪਿਆਜ਼ ਦੇ ਵਿੱਚ ਬਰੀਕ ਕੱਟੇ ਹੋਏ ਟਮਾਟਰ ਪਾਵਾਂਗੇ। ਆਪਾਂ ਦੋ ਟਮਾਟਰ ਲਏ ਨੇ, ਇਹਨਾਂ ਨੂੰ ਮੈਂ ਬਹੁਤ ਹੀ ਬਰੀਕ ਕੱਟ ਲਿਆ ਸੀ। ਟਮਾਟਰਾਂ ਨੂੰ ਵੀ ਥੋੜ੍ਹੀ ਦੇਰ ਪਕਾ ਲਵਾਂਗੇ। ਆਪਾਂ ਟਮਾਟਰ ਥੋੜ੍ਹੇ ਜ਼ਿਆਦਾ ਹੀ ਯੂਜ਼ ਕਰਾਂਗੇ ਜੀ। ਆਪਾਂ ਮੈਕਰੋਨੀ ਪਾਸਤੇ ਦੇ ਵਿੱਚ ਜੇ ਜ਼ਿਆਦਾ ਟਮਾਟਰ ਯੂਜ਼ ਕਰਾਂਗੇ ਤਾਂ ਮੈਕਰੋਨੀ ਪਾਸਤਾ ਗ੍ਰੇਵੀਦਾਰ ਬਣ ਕੇ ਤਿਆਰ ਹੋਏਗਾ।
ਟਮਾਟਰ ਨੂੰ ਸੌਫਟ ਹੋਣ ਤੱਕ ਚੰਗੀ ਤਰ੍ਹਾਂ ਪਕਾ ਲਵਾਂਗੇ। ਇੱਕ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ। ਇਸ ਤਰੀਕੇ ਨਾਲ ਮੈਕਰੋਨੀ ਪਾਸਤਾ ਹੋਰ ਵੀ ਵਧੀਆ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਨਾਲ ਆਪਾਂ ਇਸ ਮੈਕਰੋਨੀ ਪਾਸਤੇ ਨੂੰ ਬਿਨਾਂ ਨੌਨ ਸਟਿਕ ਪੈਨ ਤੋਂ ਆਪਣੇ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਹੁਣ ਆਪਾਂ ਕੁਝ ਮਸਾਲੇ ਐਡ ਕਰਾਂਗੇ। ਅੱਧਾ ਚਮਚ ਨਮਕ ਪਾਵਾਂਗੇ। ਨਮਕ ਆਪਾਂ ਸ਼ੁਰੂ ਵਿੱਚ ਵੀ ਪਾਇਆ ਸੀ ਜੀ, ਇਸ ਦੇ ਲਈ ਆਪਾਂ ਹਿਸਾਬ ਨਾਲ ਨਮਕ ਪਾਵਾਂਗੇ। ਅੱਧਾ ਚਮਚ ਲਾਲ ਮਿਰਚ ਪਾਵਾਂਗੇ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਵਧੀਆ ਕਲਰ ਦੇ ਲਈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ। ਸਾਰੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ, ਇਸ ਦੇ ਲਈ ਆਪਾਂ ਦੋ ਜਾਂ ਤਿੰਨ ਚਮਚੇ ਪਾਣੀ ਐਡ ਕਰਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਦੋ ਤੋਂ ਤਿੰਨ ਚਮਚੇ ਹੀ ਪਾਵਾਂਗੇ। ਇੱਕ ਪੈਕਟ ਓਰਿਗੈਨੋ ਪਾਵਾਂਗੇ। ਮਿਕਸ ਕਰ ਲਵਾਂਗੇ ਓਰਿਗੈਨੋ ਨੂੰ ਸਬਜ਼ੀਆਂ ਦੇ ਵਿੱਚ। ਦੋ ਚਮਚ ਰੈੱਡ ਟਮਾਟੋ ਸੌਸ ਪਾਵਾਂਗੇ ਵਧੀਆ ਟੇਸਟ ਦੇ ਲਈ। ਜੇ ਆਪਾਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਰੈੱਡ ਚਿੱਲੀ ਸੌਸ ਵੀ ਐਡ ਕਰ ਸਕਦੇ ਹਾਂ। ਸੌਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਪਾਸਤਾ ਐਡ ਕਰ ਦੇਵਾਂਗੇ। ਮਿਕਸ ਕਰ ਲਵਾਂਗੇ ਪਾਸਤੇ ਨੂੰ। ਸਾਰੇ ਪਾਸਤੇ ਨੂੰ ਐਡ ਕਰ ਦੇਵਾਂਗੇ। ਇਸ ਤਰੀਕੇ ਨਾਲ ਪਾਸਤਾ ਬਿਲਕੁਲ ਵੀ ਚਿਪਕੇਗਾ ਨਹੀਂ, ਅਲੱਗ-ਅਲੱਗ ਬਣ ਕੇ ਤਿਆਰ ਹੋਏਗਾ।
ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਜੀ। ਇਸੇ ਤਰੀਕੇ ਨਾਲ ਬਹੁਤ ਹੀ ਵਧੀਆ ਪਾਸਤਾ ਬਣ ਕੇ ਤਿਆਰ ਹੋਏਗਾ। ਤੁਸੀਂ ਵੀ ਬਣਾ ਕੇ ਦੇਖਿਓ ਜੀ। ਅੱਜ ਆਪਾਂ ਇਸ ਮਕਰੋਨੀ ਪਾਸਤੇ ਨੂੰ ਬਿਨਾਂ ਨੌਨ ਸਟਿਕ ਪੈਨ ਤੋਂ ਇੱਕ ਆਮ ਕੜਾਹੀ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆਪਾਂ ਇਸ ਮਕਰੋਨੀ ਪਾਸਤੇ ਨੂੰ ਨਾਸ਼ਤੇ ਵਿੱਚ ਵੀ ਖਾ ਸਕਦੇ ਹਾਂ ਜੀ, ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹਾਂ। ਇਹ ਸਭ ਨੂੰ ਬਹੁਤ ਪਸੰਦ ਆਏਗਾ। ਥੋੜੀ ਦੇਰ ਦੇ ਲਈ ਮਕਰੋਨੀ ਪਾਸਤਾ ਨੂੰ ਪਕਾ ਲਵਾਂਗੇ, ਵਿੱਚ ਵਿੱਚ ਹਿਲਾ ਲਵਾਂਗੇ। ਹੁਣ ਪਾਸਤਾ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਸਰਦੀ ਦੇ ਵਿੱਚ ਗਰਮ ਗਰਮ ਪਾਸਤਾ ਹੋਰ ਵੀ ਵਧੀਆ ਲੱਗਦਾ, ਤੁਸੀਂ ਬਣਾ ਕੇ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਮਕਰੋਨੀ ਪਾਸਤਾ ਬਣ ਕੇ ਤਿਆਰ ਹੋਏਗਾ।